ਅੱਜ ਲਾਅ ਐਂਡ ਆਰਡਰ ਠੀਕ ਕਰ ਦਿੱਤਾ ਜਾਏ, ਇੰਪਲੋਇਮੈਂਟ ਦਿੱਤੀ ਜਾਏ, ਐਗਰੀਕਲਚਰ ਬੇਸਡ ਜਿਹੜੀਆਂ ਗੱਲਾਂ ਕੀਤੀਆਂ ਜਾਣ, ਪੰਜਾਬ ਦਾ ਇੱਕ ਵੀ ਬੱਚਾ ਬਾਹਰ ਨਹੀਂ ਜਾਏਗਾ।
ਹਰ ਵਾਰੀ ਜਿਹੜਾ ਪੇਚ ਫਸ ਜਾਂਦਾ ਜੀ, MP ਆ ਜਾਂਦਾ ਬਾਹਰੋਂ ਬਣ ਕੇ ਚਲੇ ਜਾਂਦਾ।
ਸੰਨੀ ਦਿਓਲ ਜੀ ਐਕਟਰ ਸਾਹਿਬ ਉਹ ਇਹੋ ਗੱਲਾਂ ਕਰਦੇ, ਢਾਈ ਕਿਲੋ ਦਾ ਹੱਥ, ਮੈਂ ਨਲਕੇ ਪੁੱਟਦਾ ਰਿਹਾ। ਨਲਕੇ ਲਾਉਣ ਦਾ ਕੰਮ ਹੈ, ਪੰਜਾਬੀ ਤੇ ਛਬੀਲਾਂ ਲਾਉਂਦੇ ਨੇ। ਸਾਨੂੰ ਤੇ ਭਾਈ ਕਨ੍ਹਈਏ ਵਰਗਾ ਚਾਹੀਦਾ ਜਿਹੜਾ ਦੁਸ਼ਮਣ ਨੂੰ ਹੀ ਪਾਣੀ ਪਿਆਉਂਦਾ ਸੀ। ਇਹ ਬੜੀ ਬਦਕਿਸਮਤੀ ਹੈ ਕਿ ਕਈ ਦੇਰ ਤੋਂ ਸਾਨੂੰ ਬਾਹਰਲਾ ਮੈਂਬਰ ਪਾਰਲੀਮੈਂਟ ਮਿਲਦਾ। ਦੇਖੋ, ਜਦੋਂ ਬਾਰਡਰ ਦੀ ਗੱਲ ਕਰਾਂਗੇ, ਪੰਜਾਬ ਦਾ ਬਾਰਡਰ ਆਟੋਮੈਟਿਕਲੀ ਇੰਨਾ ਐਕਟਿਵ ਆ ਕਿ ਜਿਹੜੀ ਸਾਡੀ ਜ਼ੀਰੋ ਲਾਈਨ ਉੱਥੋਂ ਤੱਕ ਸਾਡੀ ਪੈਦਾਵਾਰ ਹੋ ਰਹੀ ਹੈ, ਫਸਲ ਬੀਜੀ ਜਾ ਰਹੀ ਹੈ। ਪੰਜਾਬ ਦਾ ਬੱਚਾ ਕਿਉਂ ਜਾ ਰਿਹਾ, ਇਹਦੇ ਤੇ ਆਪਾਂ ਕੋਈ ਨਹੀਂ ਸੋਚ ਰਹੇ। ਅੱਜ ਲਾਅ ਐਂਡ ਆਰਡਰ ਠੀਕ ਕਰ ਦਿੱਤਾ ਜਾਏ, ਇੰਪਲੋਇਮੈਂਟ ਦਿੱਤੀ ਜਾਏ, ਐਗਰੀਕਲਚਰ ਬੇਸਡ ਜਿਹੜੀਆਂ ਗੱਲਾਂ ਕੀਤੀਆਂ ਜਾਣ, ਪੰਜਾਬ ਦਾ ਇੱਕ ਵੀ ਬੱਚਾ ਬਾਹਰ ਨਹੀਂ ਜਾਏਗਾ।
ਤੁਹਾਡੀ ਵੀ ਟਰਨਓਵਰ ਰਹੀ ਹੈ, ਤੁਸੀਂ ਵੀ as a cabinet minister serve ਕੀਤਾ ਜੀ। ਜੇ ਮੈਂ ਗੱਲ ਕਰਾਂ ਵੀ ਤੁਹਾਡੀ ਮਿਨਿਸਟਰੀ ਦੇ ਅੰਦਰ ਉਦੋਂ ਤੁਸੀਂ ਕੀ ਕੀ ਡਿਵੈਲਪਮੈਂਟ ਕੀਤਾ, ਕੀ ਕੰਮ ਕੀਤਾ?
ਜਿਹੜਾ ਬਟਾਲੇ ਦੀ ਸ਼ੂਗਰ ਮਿਲ, ਉਹ ਜਾ ਕੇ ਵੇਖਿਓ ਜ਼ਰੂਰ ਕੱਲ੍ਹ, ਉਹਦੇ ਤੇ ਚੱਕਰ ਜ਼ਰੂਰ ਮਾਰ ਕੇ। ਇਹ ਕੋਈ ਸਾਢੇ ਚਾਰ ਸੌ ਪੰਜ ਸੌ ਕਰੋੜ ਦਾ ਪ੍ਰੋਜੈਕਟ ਸੀ ਦੋਵੇਂ। ਕਲਾਨੌਰ ਦੇ ਵਿੱਚ ਗੰਨਾ ਖੋਜ ਕੇਂਦਰ ਬਣਾਇਆ। ਬਟਾਲੇ ਦੀ ਸ਼ੂਗਰ ਮਿਲ ਤੇ ਗੁਰਦਾਸਪੁਰ ਦੀ ਸ਼ੂਗਰ ਮਿਲ ਇਸ ਸੀਜ਼ਨ ਦੇ ਵਿੱਚ ਚੱਲਣੀ ਸੀ, ਅਜੇ ਤੱਕ ਉਹਨਾਂ ਕੋਲੋਂ ਟਰਾਇਲ ਨਹੀਂ ਹੋ ਸਕੀ। ਮਿਲ ਚੱਲਦੀ, ਉਹਨੇ ਬਾਈ ਪ੍ਰੋਡਕਟ ਬਣਨੇ ਸੀ, ਉਹਦੇ ਤੋਂ ਬਿਜਲੀ ਬਣਨੀ ਸੀ, ਉਹਦੇ ਤੋਂ ਐਥਨੋਲ ਬਣਨੀ ਸੀ, ਉਹਦੇ ਤੋਂ ਸੀਐਨਜੀ ਬਣਨੀ ਸੀ। ਇਹ ਸਾਰੀਆਂ ਚੀਜ਼ਾਂ ਰੁਕ ਗਈਆਂ। ਗੁਰਦਾਸਪੁਰ ਦਾ ਮਿਲਕ ਪਲਾਂਟ ਸੀ, ਮੇਰੇ ਫਾਦਰ ਦੇ ਟਾਈਮ 'ਚ ਲੱਗਾ, ਉਹਦੇ ਬਾਅਦ ਮੈਂ ਹੀ ਉਹਨੂੰ ਆਣ ਕੇ ਡਬਲ ਕਪੈਸਿਟੀ ਕੀਤੀ। ਕਿਸੇ ਮਿਲਕ ਪਲਾਂਟ 'ਚ ਚਲੇ ਜਾਓ, ਮੈਂ ਇਕੱਲੇ ਗੁਰਦਾਸਪੁਰ ਦੀ ਗੱਲ ਨਹੀਂ ਕਰਦਾ, ਮੈਂ ਜਿੰਨੇ ਪੰਜਾਬ ਮਿਲਕ ਪਲਾਂਟ ਸੀਗੇ, ਸ਼ੂਗਰ ਮਿਲਾਂ ਸੀਗੀਆਂ ਔਰ ਮਾਰਕਫੈਡ ਦੇ ਵਿੱਚ ਜਿਹੜੇ ਪਲਾਂਟ ਸੀਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਹਾਂ ਔਰ ਮੇਰੇ ਨਾਲ ਸਾਬਕਾ ਕੈਬਨਿਟ ਮਿਨਿਸਟਰ ਸੁਖਜਿੰਦਰ ਸਿੰਘ ਰੰਧਾਵਾ ਨੇ ਔਰ ਲੋਕ ਸਭਾ ਚੋਣਾਂ ਦਾ ਸ- ਰੰਧਾਵਾ ਸਾਹਿਬ ਆਗਾਜ਼ ਹੋ ਚੁੱਕਿਆ। ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਅਹ ਰੰਧਾਵਾ ਸਾਹਿਬ, ਕਿੱਦਾਂ ਚੱਲ ਰਿਹਾ ਜੀ? ਬੜਾ ਅੱਜ ਭੱਜ ਨੱਠ ਦੇਖੀ ਜੀ, ਭੱਜੋ ਭੱਜੀ ਚੱਲ ਰਿਹਾ, ਸ਼ਾਮ ਦਾ ਟਾਈਮ ਹੋ ਗਿਆ, ਕਿੱਦਾਂ ਦੇਖਦੇ ਹੋ?
ਅਜੇ ਤੇ ਵਰਕਰਜ਼ ਮਿਲਣੀ ਚੱਲ ਰਹੀ ਹੈ ਤੇ ਜਿਹੜੇ ਸਾਡੇ ਮੰਡਲ ਪ੍ਰਧਾਨ ਨੇ, ਥੱਲੇ ਬਲਾਕ ਦੇ ਸਾਡੇ ਕਾਰਜਕਰਤਾ ਨੇ, ਉਹਨਾਂ ਦੇ ਨਾਲ, ਤਾਂ ਕਿ ਉਹ ਐਕਟੀਵੇਟ ਹੋ ਜਾਣ। ਤੁਸੀਂ ਦੇਖਿਆ ਪਠਾਨਕੋਟ ਦੇ ਵਿੱਚ ਕਿਸ, ਮੇਰੇ ਖਿਆਲ ਤੁਸੀਂ ਉੱਥੇ ਸੀ, ਕਿਸ ਜੋਸ਼ ਦੇ ਨਾਲ ਲੋਕਾਂ ਨੇ ਬਾਹਰ ਨਿਕਲ ਕੇ ਆਏ ਨੇ ਤੇ ਵਧੀਆ ਤਰੀਕੇ ਨਾਲ ਜਿਹੜੀ ਆ ਮੁਹਿੰਮ ਚੱਲ ਰਹੀ ਹੈ।
ਅਹ ਜੇ ਗੱਲ ਕੀਤੀ ਜਾਵੇ ਰੰਧਾਵਾ ਸਾਹਿਬ, ਜਿਹੜਾ ਤੁਹਾਡਾ ਹਲਕਾ ਜੀ, ਇਹਦੇ 'ਚ ਬਾਰਡਰ ਏਰੀਆ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ, ਚਾਹੇ ਕੰਢੀ ਦਾ ਇਲਾਕਾ ਹੋਵੇ ਚਾਹੇ ਦੂਸਰਾ, ਇਹ ਜਿਹੜੀ ਅਹ, ਹਰ ਵਾਰੀ ਜਿਹੜਾ ਪੇਚ ਫਸ ਜਾਂਦਾ ਜੀ, MP ਆ ਜਾਂਦਾ ਬਾਹਰੋਂ ਬਣ ਕੇ ਚਲੇ ਜਾਂਦਾ। ਇਸ ਵਕਤ ਜਿਹੜੇ ਹੁਣ ਮੌਜੂਦਾ ਜਿਹੜੇ ਬੀਜੇਪੀ ਦੇ ਜਿਹੜੇ ਮੌਜੂਦਾ ਉਹਨਾਂ ਨੇ ਕੈਂਡੀਡੇਟ ਤਾਂ ਆਏ ਨੇ, ਉਹ ਕਹਿੰਦੇ ਜੀ ਮੈਂ ਹੁਣ ਅੰਦਰਲਾ ਤੇ ਮੈਨੂੰ ਚੁਣ ਲਓ, ਪਹਿਲਾਂ ਬਾਹਰਲੇ, ਤੇ ਜਦ ਕਿ ਪਹਿਲਾਂ ਵੀ ਉਹਨਾਂ ਦੇ ਹੀ ਸੀ, ਹੁਣ ਵੀ ਉਹਨਾਂ ਦੇ। ਇਹਦੇ ਬਾਰੇ?
ਵੇਖੋ, ਇਹ ਬੜੀ ਬਦਕਿਸਮਤੀ ਹੈ ਕਿ ਕਈ ਦੇਰ ਤੋਂ ਸਾਨੂੰ ਬਾਹਰਲਾ ਮੈਂਬਰ ਪਾਰਲੀਮੈਂਟ ਮਿਲਦਾ ਔਰ ਮੈਂਬਰ ਪਾਰਲੀਮੈਂਟ ਦੀ ਉਨੀ ਹੀ ਜ਼ਿੰਮੇਵਾਰੀ ਬਣਦੀ ਜਿੰਨੀ ਐਮਐਲਏ ਦੀ ਆ। ਜੇ ਐਮਐਲਏ ਲਾਅ ਮੇਕਰ ਸਟੇਟ ਦਾ ਤੇ ਅਸੀਂ ਲਾਅ ਮੇਕਰ ਇੰਡੀਆ ਲੈਵਲ 'ਤੇ ਆ, ਨੈਸ਼ਨਲ ਲੈਵਲ 'ਤੇ ਆ। ਪਾਰਲੀਮੈਂਟ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਹਾਜ਼ਰੀ ਜਿਹੜੀ ਬਹੁਤ ਜ਼ਰੂਰੀ ਹੈ ਤੇ ਪਾਰਲੀਮੈਂਟ 'ਚ ਜਾ ਕੇ ਮੈਂਬਰ ਪਾਰਲੀਮੈਂਟ ਜਦੋਂ ਕੋਈ ਗੱਲ ਕਰਦਾ, ਉਹ ਇਕੱਲੇ ਆਪਣੇ ਡਿਸਟ੍ਰਿਕਟ ਦੀ, ਆਪਣੇ ਸੂਬੇ ਦੀ, ਪੂਰੇ ਇੰਡੀਆ ਦੀ ਗੱਲ ਉਹਦੇ 'ਚ ਹੁੰਦੀ ਹੈ। ਉੱਥੇ ਜਾ ਕੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਸਾਡਾ ਮੇਨ ਏਰੀਆ ਬਾਰਡਰ ਦਾ ਤੇ ਨਾਲ ਕੰਢੀ ਏਰੀਆ, ਪਠਾਨ ਉਤਲੀ ਸਾਈਡ, ਪਠਾਨਕੋਟ ਸਾਈਡ, ਇਹਦੇ 'ਚ ਬੜੀਆਂ ਵੱਡੀਆਂ ਪ੍ਰੋਬਲਮਸ ਨੇ। ਇੰਡਸਟਰੀ ਇੱਥੇ ਹੈ ਨਹੀਂ, ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਵੱਲ ਨੂੰ ਜਾ ਰਹੀ ਆ। ਪਾਕਿਸਤਾਨ ਦਾ ਬਾਰਡਰ ਆ, ਸਾਡੇ ਨਾਲ ਜੇ ਐਂਡ ਕੇ ਲੱਗ ਜਾਂਦਾ, ਉਹਦੇ 'ਚ ਵੀ ਸਾਨੂੰ ਬੜੀਆਂ ਕਠਿਨਾਈਆਂ ਜਿਹੜੀਆਂ ਨੇ ਉਹ ਸਹਿਣੀਆਂ ਪੈਂਦੀਆਂ ਨੇ। ਉੱਧਰਲੇ ਪਾਸੇ ਸਾਡੇ ਕੋਲ ਏਡੀ ਵਧੀਆ ਜਗ੍ਹਾ ਥੀ ਧਾਰ ਬਲਾਕ, ਧਾਰ ਏਰੀਆ, ਉੱਥੇ ਬਹੁਤ ਡਿਵੈਲਪਮੈਂਟ ਹੋ ਸਕਦੀ ਸੀ। ਬਦਕਿਸਮਤੀ ਨਾਲ ਜਿਹੜੇ ਅਸੀਂ ਵੀ ਐਮਪੀ ਸਾਹਿਬ ਤਿੰਨ ਸਾਲ ਬਣਾਏ, ਇਲੈਕਸ਼ਨ 'ਚ ਆਏ, ਮਿਡ ਟਰਮ ਜਦੋਂ ਪੋਲ ਹੋਈ, ਉਹਦੀ ਬਾਈ ਇਲੈਕਸ਼ਨ ਹੋਈ ਤੇ ਉਹਦੇ 'ਚ ਜਨਾਬ ਆਏ, ਫਿਰ ਉਹ ਹਾਰ ਗਏ। ਫਿਰ ਐਮਪੀ ਸਾਹਿਬ ਆ ਗਏ ਦੂਸਰੇ, ਸੰਨੀ ਦਿਓਲ ਦੀ ਐਕਟਰ ਸਾਹਿਬ, ਉਹ ਇਹੋ ਗੱਲਾਂ ਕਰਦੇ, ਢਾਈ ਕਿਲੋ ਦਾ ਹੱਥ, ਮੈਂ ਨਲਕੇ ਪੁੱਟਦਾ ਰਿਹਾ। ਨਲਕੇ ਲਾਉਣ ਦਾ ਕੰਮ ਹੈ, ਪੰਜਾਬੀ ਤੇ ਛਬੀਲਾਂ ਲਾਉਂਦੇ ਨੇ, ਪੰਜਾਬੀ ਤੇ ਸੇਵਾ ਕਰਦੇ ਨੇ। ਸਾਨੂੰ ਤੇ ਭਾਈ ਕਨ੍ਹਈਏ ਵਰਗਾ ਚਾਹੀਦਾ ਜਿਹੜਾ ਦੁਸ਼ਮਣ ਨੂੰ ਹੀ ਪਾਣੀ ਪਿਆਉਂਦਾ ਸੀ। ਤੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਜਾ ਕੇ ਜਿਹੜੇ ਸਭ ਸਭ ਤੁਹਾਡੀ ਮੇਨ ਪ੍ਰਾਇਓਰਟੀ ਜਿਹੜੀ ਇਹ ਪਾਰਲੀਮੈਂਟ ਵਿੱਚ ਜਾ ਕੇ ਜੇ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਤੇ ਪੂਰੇ ਬਾਰਡਰ ਦੀ ਗੱਲ ਕੀਤੀ ਜਾਏਗੀ, ਪੂਰੇ ਹਿੰਦੁਸਤਾਨ ਦੇ ਬਾਰਡਰ ਦੀ ਗੱਲ ਕੀਤੀ ਜਾਏਗੀ। ਗੁਰਦਾਸਪੁਰ ਦੇਖੋ, ਜਦੋਂ ਬਾਰਡਰ ਦੀ ਗੱਲ ਕਰਾਂਗੇ, ਪੰਜਾਬ ਦਾ ਬਾਰਡਰ ਆਟੋਮੈਟਿਕਲੀ ਇੰਨਾ ਐਕਟਿਵ ਆ ਕਿ ਜਿਹੜੀ ਸਾਡੀ ਜ਼ੀਰੋ ਲਾਈਨ ਉੱਥੋਂ ਤੱਕ ਸਾਡੀ ਪੈਦਾਵਾਰ ਹੋ ਰਹੀ ਹੈ, ਫਸਲ ਬੀਜੀ ਜਾ ਰਹੀ ਹੈ। ਈਵਨ ਜਿਹੜਾ ਤੁਸੀਂ ਡੇਰਾ ਬਾਬਾ ਨਾਨਕ ਜਾ ਕੇ ਦੇਖੋ, ਲਾਸਟ ਜਿਹੜਾ ਸਾਡੀ ਤਾਰ ਲੱਗੀ ਹੈ ਕੰਡੇਦਾਰ, ਉਹਦੇ ਨਾਲ ਗੋਭੀ ਲੋਕਾਂ ਬੀਜੀ ਆ ਸਬਜ਼ੀ ਲਾਉਣ ਲਈ, ਸਬਜ਼ੀ ਵੇਚ ਲਾ ਕੇ ਉੱਥੋਂ ਵੇਚਦੇ। ਇਹ ਇੱਥੇ ਇੰਡਸਟਰੀ ਚਾਹੀਦੀ ਆ, ਇਕੱਲੀ ਕੋਈ ਇਹੀ ਨਹੀਂ ਚਾਹੀਦੀ ਕਿ ਸਾਨੂੰ ਐਗਰੋ ਬੇਸਡ ਇੰਡਸਟਰੀ, ਇੱਥੇ ਦੂਸਰੀ ਇੰਡਸਟਰੀ ਵੀ ਚਾਹੀਦੀ ਹੈ ਤਾਂ ਕਿ ਅਨਐਮਪਲੋਇਮੈਂਟ ਖਤਮ ਹੋਵੇ, ਨਸ਼ਾ ਖਤਮ ਹੋਵੇ। ਪੰਜਾਬ ਦਾ ਬੱਚਾ ਕਿਉਂ ਜਾ ਰਿਹਾ, ਇਹਦੇ ਤੇ ਆਪਾਂ ਕੋਈ ਨਹੀਂ ਸੋਚ ਰਹੇ, ਕੋਈ ਨਹੀਂ ਧਿਆਨ ਦੇ ਰਹੇ। ਇਹਦੇ ਪੰਜਾਬ ਦੇ ਬੱਚੇ ਇਸ ਕਰਕੇ ਮਾਂ ਪਿਓ ਭੇਜ ਰਿਹਾ ਕਿ ਨਸ਼ੇ ਤੇ ਉਹਨਾਂ ਨੂੰ ਅੱਗੇ ਸਾਡਾ ਬੇਟਾ ਬੱਚਾ ਕਿਤੇ ਉਹਦੇ 'ਚ gang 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 ਜਿਹੜੇ ਗੈਂਗਸਟਰ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਨਾ ਰਲ ਜਾਏ, ਇਹ ਮੇਨ।
ਗੈਂਗਵਾਰ ਚ ਨਾ
ਤੇ ਲਓ ਅੱਜ ਲਾਅ ਐਂਡ ਆਰਡਰ ਠੀਕ ਕਰ ਦਿੱਤਾ ਜਾਏ, ਇੰਪਲੋਇਮੈਂਟ ਦਿੱਤੀ ਜਾਏ, ਐਗਰੀਕਲਚਰ ਬੇਸਡ ਜਿਹੜੀਆਂ ਗੱਲਾਂ ਕੀਤੀਆਂ ਜਾਣ, ਪੰਜਾਬ ਦਾ ਇੱਕ ਵੀ ਬੱਚਾ ਬਾਹਰ ਨਹੀਂ ਜਾਏਗਾ, ਜ਼ੀਰੋ ਪਰਸੈਂਟ ਉਹਨਾਂ ਦਾ ਜ਼ੀਰੋ ਤੇ ਪਹੁੰਚ ਜਾਣਗੇ। ਇਹ ਚੀਜ਼ਾਂ ਬੜੀਆਂ ਕਰਨ ਵਾਲੀ ਵਾਕਿਆ ਹੀ ਬਣ ਜਾਈਦਾ।
ਜੇ ਰੰਧਾਵਾ ਸਾਹਿਬ ਮੈਂ ਗੱਲ ਕਰਾਂ, ਤੁਹਾਡੀ ਵੀ ਟਰਨਓਵਰ ਰਹੀ ਹੈ, ਤੁਸੀਂ ਵੀ as a cabinet minister serve ਕੀਤਾ ਜੀ। ਜੇ ਮੈਂ ਗੱਲ ਕਰਾਂ ਵੀ ਤੁਹਾਡੀ ਮਿਨਿਸਟਰੀ ਦੇ ਅੰਦਰ ਉਦੋਂ ਤੁਸੀਂ ਕੀ ਕੀ ਡਿਵੈਲਪਮੈਂਟ ਕੀਤਾ, ਕੀ ਕੰਮ ਕੀਤਾ ਜੀ?
ਸਭ ਤੋਂ ਪਹਿਲਾਂ ਜਿਹੜਾ ਬਟਾਲੇ ਦੀ ਸ਼ੂਗਰ ਮਿਲ, ਉਹ ਜਾ ਕੇ ਵੇਖਿਓ ਜ਼ਰੂਰ, ਕੱਲ੍ਹ ਉਹਦੇ ਤੇ ਚੱਕਰ ਜ਼ਰੂਰ ਮਾਰ ਕੇ ਆਉਣਾ।
ਉਹਦੇ ਬਾਅਦ ਆ ਜਿਓ ਸ਼ੂਗਰ ਮਿਲ ਗੁਰਦਾਸਪੁਰ, ਇਹਦੇ ਤੇ ਇਹ ਕੋਈ ਸਾਢੇ ਚਾਰ ਸੌ ਪੰਜ ਸੌ ਕਰੋੜ ਦਾ ਪ੍ਰੋਜੈਕਟ ਸੀ ਦੋਵੇਂ, ਜਿਹੜੇ ਗੁਰਦਾਸਪੁਰ ਡਿਸਟ੍ਰਿਕਟ 'ਚ ਕੋਈ ਵੀ ਨਹੀਂ ਲੈ ਕੇ, ਉਹ ਮੈਂ ਲੈ ਕੇ ਆਇਆ। ਕਲਾਨੌਰ ਦੇ ਵਿੱਚ ਗੰਨਾ ਖੋਜ ਕੇਂਦਰ ਬਣਾਇਆ। ਬਟਾਲੇ ਦੀ ਸ਼ੂਗਰ ਮਿਲ ਤੇ ਗੁਰਦਾਸਪੁਰ ਦੀ ਸ਼ੂਗਰ ਮਿਲ ਇਸ ਸੀਜ਼ਨ ਦੇ ਵਿੱਚ ਚੱਲਣੀ ਸੀ, ਅਜੇ ਤੱਕ ਉਹਨਾਂ ਕੋਲੋਂ ਟਰਾਇਲ ਨਹੀਂ ਹੋ ਸਕੀ ਤੇ ਹੁਣ ਉਹਨਾਂ ਪੈਸਿਆਂ ਦਾ ਵਿਆਜ ਪਏਗਾ ਸਰਕਾਰ ਨੂੰ। ਮਿਲ ਚੱਲਦੀ, ਉਹਨੇ ਬਾਈ ਪ੍ਰੋਡਕਟ ਬਣਨੇ ਸੀ, ਉਹਦੇ ਤੋਂ ਬਿਜਲੀ ਬਣਨੀ ਸੀ, ਉਹਦੇ ਤੋਂ ਐਥਨੋਲ ਬਣਨੀ ਸੀ, ਉਹਦੇ ਤੋਂ ਸੀ ਐਨ ਜੀ ਬਣਨੀ ਸੀ। ਇਹ ਸਾਰੀਆਂ ਚੀਜ਼ਾਂ ਰੁਕ ਗਈਆਂ। ਵੇਖੋ, ਸ਼ੂਗਰ ਮਿੱਲਾਂ ਉਦੋਂ ਪ੍ਰੋਫਿਟ 'ਚ ਆਉਣਗੀਆਂ ਜਦੋਂ ਬਾਈ ਪ੍ਰੋਡਕਟ ਬਣ ਗਏ। ਮੈਂ ਸਾਰੀਆਂ ਚੀਜ਼ਾਂ ਤੇ ਦੋਨਾਂ ਮਿੱਲਾਂ 'ਚ ਕਰਦੀ। ਬਟਾਲੇ ਦਾ, ਗੁਰਦਾਸਪੁਰ ਦਾ ਮਿਲਕ ਪਲਾਂਟ ਸੀ, ਮੇਰੇ ਫਾਦਰ ਦੇ ਟਾਈਮ 'ਚ ਲੱਗਾ ਤੇ ਉਹਦੇ ਬਾਅਦ ਮੈਂ ਹੀ ਉਹਨੂੰ ਆਣ ਕੇ ਡਬਲ ਕਪੈਸਿਟੀ ਕੀਤੀ। ਤੁਸੀਂ ਕਿਸੇ ਮਿਲਕ ਪਲਾਂਟ 'ਚ ਚਲੇ ਜਾਓ, ਮੈਂ ਇਕੱਲੇ ਗੁਰਦਾਸਪੁਰ ਦੀ ਗੱਲ ਨਹੀਂ ਕਰ, ਮੈਂ ਜਿੰਨੇ ਪੰਜਾਬ 'ਚ ਮਿਲਕ ਪਲਾਂਟ ਸੀਗੇ, ਸ਼ੂਗਰ ਮਿੱਲਾਂ ਸੀਗੀਆਂ ਔਰ ਮਾਰਕਫੈਡ ਦੇ ਵਿੱਚ ਜਿਹੜੇ ਪਲਾਂਟ ਸੀਗੇ। ਇੱਕ ਚੀਜ਼ ਹੋਰ ਜਿਹੜੀ ਘੜੀਏ ਕੇ ਬਾਂਗਰ ਦੇ ਵਿੱਚ ਉੱਨੀ ਸੌ ਪਚਾਸੀ ਦੇ ਵਿੱਚ ਲੱਗਾ ਸੀ। ਮੇਰੇ ਫਾਦਰ ਉਦੋਂ ਚੁਰਾਸੀ 'ਚ ਸਾਡੀ ਸਰਕਾਰ ਚਲੀ ਗਈ, ਤਿਰਾਸੀ ਦੇ ਵਿੱਚ ਲਾਸਟ ਵਿੱਚ ਉਦੋਂ ਪਲਾਂਟ ਨੂੰ ਮਨਜ਼ੂਰ ਕਰਕੇ ਗਏ ਸੀ, ਕੈਟਲ ਫੀਡ ਪਲਾਂਟ। ਮੈਂ ਆ ਕੇ ਫਿਰ ਉਹਨੂੰ ਦੁਬਾਰਾ ਉਹਦੀ ਨੰਬਰ ਵਨ ਜਿਹੜੀ ਕੈਪ ਜੋ ਬਣਦੀ ਹੈ ਫੀਡ, ਉਹਨੂੰ ਮੈਂ ਉਹਨੂੰ ਲਿਆਂਦਾ ਤੇ ਉਹ ਦਸ ਕੇ ਪੰਦਰਾਂ ਕਰੋੜ ਦੇ ਰੁਪਈਆ ਹੋਰ ਲਾਇਆ। ਤੇ ਇਹ ਜਿੰਨੇ ਸ਼ਹਿਰ ਸੀ ਉਹਦੇ ਚ ਆ ਜਾਈਏ ਜੇ, ਵੇਖੋ, ਮੈਂ ਤਾਂ ਆਪਣੇ ਇਲਾਕੇ ਦੀ ਗੱਲ ਕਰ ਸਕਦਾ। ਉਸ ਟਾਈਮ ਉੱਥੇ ਹਸਪੀਟਲ ਕਲਾਨੌਰ, ਉੱਥੇ ਜਾਣਾ ਜ਼ਰੂਰ ਤੁਸੀਂ, ਬਿਲਡਿੰਗ ਬਣੀ ਹੈ। ਗੁਰਦਾਸਪੁਰ ਆ ਜਾਓ, ਉਹਦੇ ਵਿੱਚ ਸਾਡੇ ਪਾੜਾ ਸਾਹਿਬ ਐਮ ਐਲ ਏ ਨੇ, ਬਰਿੰਦਰ ਪਾੜਾ, ਉਹਨੇ ਬੱਸ ਸਟੈਂਡ ਬਣਾਇਆ। ਉਹਨੇ ਸ਼ਹਿਰ ਦੀ ਇੰਨੀ ਡਿਵੈਲਪਮੈਂਟ ਕੀਤੀ ਕਿ ਦੁਨੀਆ ਯਾਦ ਕਰੇਗੀ। ਮੈਂ ਕਲਾਨੌਰ ਵਿੱਚ ਲੜਕੀਆਂ ਦਾ ਕਾਲਜ ਬਣਾਇਆ, ਡੇਰਾ ਬਾਬਾ ਨਾਨਕ 'ਚ ਪਾਰਕ ਬਣਾਈ, ਗੁਰੂ ਬਾਬਾ ਅਜਿੱਤਾ ਰੰਧਾਵਾ, ਇੱਥੇ ਕਲਾਨੌਰ 'ਚ ਸ਼ਿਵ ਪਾਰਕ ਬਣਾਈ, ਸ਼ਿਵ ਮੰਦਰ ਦੇ ਬਿਲਕੁਲ ਸਾਹਮਣੇ। ਇਹਦਾ ਮਤਲਬ ਮੈਂ ਡਿਵੈਲਪਮੈਂਟ ਵਾਲੇ ਪਾਸੋਂ ਇਹਦੇ ਪਾਸੇ ਆ ਜਾਓ, ਪਠਾਨਕੋਟ ਜੋ ਅਮਿਤ ਨੇ ਕੰਮ ਕੀਤੇ ਨੇ, ਉਧਰ ਚਲੇ ਜਾਓ ਬਟਾਲੇ ਦੇ ਵਿੱਚ ਜੋ ਤ੍ਰਿਪਤ ਬਾਜਵਾ ਬਟਾਲੇ ਲਈ ਕਰ ਗਿਆ, ਕੋਈ ਅੱਜ ਤੱਕ ਕਰ ਹੀ ਨਹੀਂ ਸਕਿਆ। ਇਹ ਮੈਂ ਜੇ ਦੀਨਾਨਗਰ ਚਲੇ ਜਾਓ, ਦੀਨਾਨਗਰ 'ਚ ਤੁਸੀਂ ਪਿੰਡ ਪਿੰਡ ਚਲੇ ਜਾਓ, ਬਿਲਕੁਲ ਬੈਕਵਰਡ ਏਰੀਆ, ਜੋ ਅਰੁਣਾ ਚੌਧਰੀ ਜੀ ਨੇ ਕੰਮ ਕੀਤੇ ਕੋਈ ਨਹੀਂ ਕਰ ਸਕਦਾ। ਇਸ ਕਰਕੇ ਤੁਹਾਨੂੰ ਮੈਂ ਤਾਂ ਕਿਹਾ ਕਿ ਇਹਨਾਂ ਚੀਜ਼ਾਂ ਨੂੰ ਜਾ ਕੇ ਦੇਖਿਓ। ਇਹ ਪੰਦਰਾਂ ਸਾਲ ਵਿਧਾਨ ਸਭਾ 'ਚ ਰਿਹਾ, ਦਸ ਸਾਲ ਮੇਰੇ ਨਾਲ ਇਹ ਉਹਦਾ। ਇਹਨੂੰ ਪੁੱਛੋ, ਕਦੀ ਵਿਧਾਨ ਸਭਾ 'ਚ ਇੱਕ ਵਾਰੀ ਉੱਠ ਕੇ ਸੁਜਾਨਪੁਰ ਲਈ ਸਵਾਲ ਕੀਤਾ ਸੀ, ਪੰਜਾਬ ਲਈ ਸਵਾਲ ਕੀਤਾ? ਇਹਨੂੰ ਹੀ ਪੁੱਛ ਲਿਓ।
ਉਹ ਤਾਂ ਕਹਿੰਦਾ ਮੈਂ ਡਿਵੈਲਪਮੈਂਟ ਇੰਨੀ ਕਰਤੀ, ਕਹਿੰਦੇ ਜੀ ਮੇਰੇ ਪਿੰਡ ਦੇ ਵਿੱਚ ਅਸੀਂ ਗਏ, ਕਹਿੰਦੇ ਸੜਕ ਨਹੀਂ ਬਣੀ, ਮੈਂ ਬਣਾਈ, ਅੱਠ ਸਾਲ ਹੋ ਗਏ, ਕਹਿੰਦੇ ਇਹਨਾਂ ਨੇ ਚੱਕੀ ਨਹੀਂ, ਇਹਨਾਂ ਦੀ ਪੰਜ ਸਾਲ ਰਹੀ ਆ ਕਾਂਗਰਸ ਦੀ, ਹੁਣ ਦੋ ਸਾਲ ਇਹਨਾਂ ਦੀ ਡਿਵੈਲਪਮੈਂਟ ਤਾਂ ਅਸੀਂ ਕੀਤੀ ਸੀ, ਕਹਿੰਦੇ ਨਹੀਂ ਤਾਂ ਕਿਸੇ ਨੇ ਕੀਤੀ ਨਹੀਂ।
ਤੇ ਅੱਜ ਤਾਂ ਉਹਨੂੰ ਪੁੱਛੋ ਕਿ ਪੁਰੀ ਸਾਹਿਬ ਦੇ ਟਾਈਮ 'ਚ ਜੋ ਡਿਵੈਲਪਮੈਂਟ ਹੋਈ, ਬੱਬੂ ਜੀ ਤੁਸੀਂ ਕਰ ਹੀ ਕੁਝ ਨਹੀਂ ਸਕੇ।
ਤੇ ਇਹਦਾ ਮਤਲਬ ਪੰਜ ਸਾਲ ਜੇ ਤੂੰ ਕੀਤੇ ਹੁੰਦੇ ਤੇ ਪੰਜਾਂ ਸਾਲ ਦਾ ਸੜਕਾਂ ਟੁੱਟ ਜਾਂਦੀਆਂ। ਜਾਓ ਡੇਰਾ ਬਾਬਾ ਨਾਨਕ ਜਾ ਕੇ ਵੇਖੋ, ਟੁੱਟਣਗੀਆਂ ਸੜਕਾਂ। ਸੜਕ ਬਣਨੀ ਚਾਹੀਦੀ ਹੈ, ਲੋਕ ਦੱਸਦੇ ਨੇ ਕਦੋਂ ਬਣੀ ਆ। ਤੇ ਜਿਹੜਾ ਆਪਣੇ ਮੀਆਂ ਮਿੱਠੂ ਮੂੰਹੋਂ ਬਣੀ ਰਹੇ ਤੇ ਉਹ ਕੀ ਕਰੇਗਾ, ਕਿਹੜੀ ਗੱਲ ਕਰੇਗਾ? ਦਵੇ ਜਵਾਬ। ਗੱਲ ਸੁਣੋ, ਜਦੋਂ ਮਨ ਬਣਾ ਲੈਣ ਅੰਗਰੇਜ਼ਾਂ ਦੇ ਟਾਈਮ ਕਿਸੇ ਦੇਸ਼ ਭਗਤ ਨੂੰ ਇਹ ਨਹੀਂ ਸੀ ਪਤਾ ਕਿ ਸਾਨੂੰ ਕਦੀ ਆਜ਼ਾਦੀ ਮਿਲੇਗੀ। ਉਹਨਾਂ ਨੇ ਆਜ਼ਾਦੀ ਲਈ ਲੜਾਈ ਲੜੀ। ਇਹ ਦੂਜੀ ਲੜਾਈ ਆ ਆਪਣੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ। ਲੋਕਾਂ ਨੂੰ ਅੱਗੇ ਆਉਣਾ ਪਏਗਾ ਔਰ ਲੋਕ ਅੱਗੇ ਆ ਗਏ ਨੇ। ਕਿਸਾਨਾਂ ਨੂੰ ਆਉਣਾ ਪਏਗਾ, ਮਜ਼ਦੂਰ ਨੂੰ ਆਉਣਾ ਪਏਗਾ, ਹਰ ਕਮਿਊਨਿਟੀ ਦੇ ਆਦਮੀ ਨੂੰ ਆਉਣਾ ਪਏਗਾ।
ਚੌਧਰੀ ਫੈਮਿਲੀ ਵੀ ਸ਼ਾਇਦ ਇਸੇ ਕਰਕੇ ਨਾਰਾਜ਼ ਹੋ ਕੇ ਉੱਧਰ ਚਲੀ ਗਈ ਜੀ, ਪਤਾ ਨਹੀਂ, ਸਮਝ ਤੋਂ ਬਾਹਰ ਹੈ ਜੀ।
ਇਹਨਾਂ ਇਹਨਾਂ ਪਰਿਵਾਰਾਂ ਦੀ ਹਿਸਟਰੀ ਕੱਢ ਕੇ ਵੇਲੇ ਸਾਨੂੰ ਤੇ ਮਿਲਿਆ ਯਾਰ ਕਿੰਨਾ ਗਿਆ। ਤਿੰਨ ਮਹੀਨੇ ਦੀ ਡਿਪਟੀ ਸੀਐਮ ਸ਼ਿਪ ਕੀ ਹੁੰਦੀ ਹੈ? ਅਸੀਂ ਤੇ ਨਾਰਾਜ਼ ਨਹੀਂ ਹੋਏ। ਉਹ ਕਹਿੰਦਾ ਮੈਨੂੰ ਇੱਕ ਉਹ ਮੇਰਾ ਤੇ ਮੈਨੂੰ ਤੇ ਅੱਜ ਤੱਕ ਸਮਝ ਨਹੀਂ ਆਈ। ਸਾਰਾ ਮੀਡੀਆ ਤੇ ਮੇਰੇ ਘਰ ਖੜਾ ਸੀ ਤੇ ਜੇ ਇਹਨੂੰ ਕਿਸੇ ਨੇ ਹਾਂ ਕੀਤੀ, ਸਾਰਾ ਮੀਡੀਆ ਦੇ ਘਰ ਖੜੇ ਹੋਣਾ ਸੀ ਨਾ।
ਬਿਲਕੁਲ।
ਪਤਾ ਨਹੀਂ ਇਹਨੂੰ ਕਿੱਦਾਂ ਨੂੰ ਸੁਪਨੇ 'ਚ ਰਾਤ ਜ਼ਰੂਰ ਕਹਿ ਦਿੱਤਾ ਹੋਣਾ ਕਿ ਤੂੰ ਮੁੱਖ ਮੰਤਰੀ, ਤੇ ਉੱਥੇ ਹਾਰ ਪਾ ਕੇ ਤੁਰਿਆ ਫਿਰਦਾ ਹੋਣਾ ਕਮਰੇ 'ਚ ਹੀ। ਤੇ ਮੈਨੂੰ ਤੇ ਦੁੱਖ ਨਹੀਂ ਕਿ ਮੈਨੂੰ ਹਾਈ ਕਮਾਂਡ ਨੇ, ਮੈਂ ਹਾਈ ਕਮਾਂਡ ਦੇ ਨਾਲ ਖਲੋਤਾ ਔਰ ਅੱਜ ਵੀ ਖਲੋਤਾ।
ਇਹਨਾਂ ਨੂੰ ਮਤ
ਮੈਂ ਰਾਜਸਥਾਨ 'ਚ ਇਲੈਕਸ਼ਨ ਲੜ ਕੇ ਮੈਂ ਬਿਲਕੁਲ ਇੱਕ ਵਾਰੀ ਨਹੀਂ ਸੀ ਸੋਚਿਆ ਕਿ ਮੈਂ ਟਿਕਟ ਲੈ ਕੇ ਤੁਰਾਂ, ਤੇ ਹਾਈ ਕਮਾਂਡ ਨੇ ਕਿਹਾ ਕਿ ਚੱਲ, ਤੇ ਮੈਂ ਨਾ ਨਹੀਂ ਕੀਤੀ। ਤੇ ਮੈਂ ਇਹਨਾਂ ਵਰਗਾ ਹੁੰਦਾ ਕਿ ਮੈਨੂੰ ਕੀ ਦਿੱਤਾ ਜੀ ਕਾਂਗਰਸ ਨੇ, ਤੇ ਮੇਰੇ ਤੋਂ ਵੱਧ ਦਿੱਤਾ ਇਹਨਾਂ ਨੂੰ, ਮੇਰੇ ਤੋਂ ਵੱਧ ਦਿੱਤਾ ਸੀ।
ਖੁਸ਼ੀ ਫੇਰ ਵੀ ਨਹੀਂ ਹੁੰਦੀ ਜੀ ਇਹਨਾਂ ਨੂੰ।
ਤਸੱਲੀ ਜਿਹੜੀ ਉਹ ਪਰਮਾਤਮਾ ਹੀ ਕਰਾ ਸਕਦਾ, ਬੰਦਾ ਨਹੀਂ ਬੰਦੇ ਦੀ ਤਸੱਲੀ ਕਰਾ ਸਕਦਾ। ਜਿੰਨਾ ਚਿਰ ਵਾਹਿਗੁਰੂ ਦੀ ਹੁਣ ਤਸੱਲੀ ਹੋ ਹੀ ਜਾਣੀ ਜਾਂਦੀ, ਪਰਮਾਤਮਾ ਨੇ ਵੇਖ ਲੈਣਾ। ਪੰਜਾਬ ਦੇ ਲੋਕਾਂ ਨੇ, ਤੁਹਾਨੂੰ ਇੱਕ ਗੱਲ ਦੱਸ ਦੇਣਾ ਭੁਪਿੰਦਰ ਸਿੰਘ ਜੀ, ਪੰਜਾਬ ਦੇ ਲੋਕ ਜਿਹੜੇ ਇਹੋ ਜਿਹੇ ਹੁੰਦੇ ਨੇ, ਦਲ ਬਦਲੂ ਹੁੰਦੇ ਨੇ, ਆਇਆ ਰਾਮ ਗਿਆ ਰਾਮ ਹੁੰਦੇ ਆ, ਉਹਨਾਂ ਨੂੰ ਪੰਜਾਬੀ ਮੂੰਹ ਨਹੀਂ ਲਾਉਂਦਾ।
ਧੰਨਵਾਦ ਰੰਧਾਵਾ ਸਾਹਿਬ। ਸੋ ਇਹ ਸਨ ਸੁਖਜਿੰਦਰ ਰੰਧਾਵਾ, ਜਿਨ੍ਹਾਂ ਨੇ ਦੱਸਿਆ ਵੀ ਜੇ ਉਹਨਾਂ ਨੂੰ ਗੁਰਦਾਸਪੁਰ ਵਾਸੀ ਮੌਕਾ ਦਿੰਦੇ ਨੇ, ਉਹ ਡਿਵੈਲਪਮੈਂਟ ਦੇ ਨਾਲ ਨਾਲ ਜਿਹੜੀਆਂ ਇੱਥੋਂ ਦੇ ਜਿਹੜੇ ਪੈਂਡਿੰਗ ਕੰਮ ਆ ਉਹਨਾਂ ਨੂੰ ਵੀ ਸਿਰੇ ਚਾੜਨਗੇ, ਔਰ ਆਪਣੀ ਟਰਨਓਵਰ ਕੈਬਨਿਟ ਜਦੋਂ ਉਹਨਾਂ ਦੇ ਕੋਲੇ ਸੀ ਉਦੋਂ ਵੀ ਜਿਹੜੇ ਉਹਨਾਂ ਦੇ ਕੰਮ ਕੀਤੇ ਹੋਏ ਰੋਕੇ ਗਏ ਆ ਉਹਨਾਂ ਨੂੰ ਵੀ ਨੇਪਰੇ ਚਾੜਨਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ। ਹਰ ਵਾਰੀ ਜਿਹੜਾ ਪੇਚ ਫਸ ਜਾਂਦਾ ਜੀ, MP ਆ ਜਾਂਦਾ ਬਾਹਰੋਂ।